ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਭਰਤੀ ਕਮੇਟੀ ਲਗਾਤਾਰ ਵੱਖ-ਵੱਖ ਹਲਕਿਆਂ ਦੇ ਵਿੱਚ ਮੀਟਿੰਗਾਂ ਕਰ ਰਹੀ ਹੈ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਧੜਾ ਜੋ ਪ੍ਰਧਾਨ ਐਲਾਨ ਚੁੱਕਿਆ ਹੈ, ਸੁਖਬੀਰ ਸਿੰਘ ਬਾਦਲ ਹੀ ਮੁੜ ਤੋਂ ਅਕਾਲੀ ਦਲ ਬਾਦਲ ਧੜੇ ਦੇ ਵੱਲੋਂ ਪ੍ਰਧਾਨ ਬਣਾ ਦਿੱਤਾ ਗਿਆ, ਪਰ ਉਸ ਨੂੰ ਲੈ ਕੇ ਲਗਾਤਾਰ ਵਿਵਾਦ ਖੜਦਾ ਨਜ਼ਰ ਆ ਰਿਹਾ ਹੈ। ਹੁਣ ਜਿੱਥੇ ਭਰਤੀ ਕਮੇਟੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੀ, ਹਾਲਾਂਕਿ ਪਹਿਲਾਂ ਇਹ ਇਸ ਕਮੇਟੀ ਦੇ ਵਿੱਚ 7 ਮੈਂਬਰ ਸਨ, ਜਿਸ ਤੋਂ ਬਾਅਦ 2 ਮੈਂਬਰਾਂ ਨੇ ਜਿਹੜਾ ਇਹ ਅਸਤੀਫਾ ਦੇ ਦਿੱਤਾ ਤੇ ਉਸ ਤੋਂ ਬਾਅਦ ਇਹ 5 ਮੈਂਬਰੀ ਭਰਤੀ ਕਮੇਟੀ ਰਹਿ ਗਈ। ਹੁਣ ਇਹ 5 ਮੈਂਬਰ ਲਗਾਤਾਰ ਐਕਟਿਵ ਨਜ਼ਰ ਆ ਰਹੇ ਨੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਵਰਕਰਾਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ। ਮੁੜ ਤੋਂ ਦੱਸ ਦਈਏ ਕਿ ਅਕਾਲੀ ਦਲ ਜਿਹੜਾ ਬਾਦਲ ਧੜਾ ਹੈ ਉਸ ਦੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਤੇ ਭਰਤੀ ਕਮੇਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਮੁੜ ਤੋਂ ਵੱਡਾ ਇਕੱਠ ਕਰਨ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਨੇ, ਉਸ ਹੁਕਮਾਂ ਮੁਤਾਬਿਕ ਹੀ ਪੁਨਰ ਸੁਰਜੀਤੀ ਲਈ ਅਕਾਲੀ ਦਲ ਦੇ ਲਈ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੇ ਲਈ ਨਵੀਂ ਲੀਡਰਸ਼ਿਪ ਸਮੇਂ ਦੀ ਲੋੜ ਹੈ, ਇਸ ਕਰਕੇ ਜੋ ਵੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਨੇ ਉਸ ਨੂੰ ਇਨ ਬਿਨ ਲਾਗੂ ਕੀਤਾ ਜਾਵੇਗਾ।
ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਆਦੇਸ਼ ਹੋਏ ਸਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਸੰਬੰਧੀ, ਉਹਦੇ ਸੰਬੰਧ ਵਿੱਚ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਹੈ ਉਹ 22 ਮਈ ਨੂੰ ਪਿੰਡ ਮੱਲੇਵਾਲ ਵਿਖੇ ਸਵੇਰੇ 10 ਵਜੇ ਪਹੁੰਚ ਰਹੀ ਹੈ ਤੇ ਸੰਗਤਾਂ ਦਾ ਬੜਾ ਉਤਸ਼ਾਹ ਹੈ ਤੇ ਅਸੀਂ ਆਪਣੀ ਜ਼ਿੰਮੇਵਾਰੀ ਵੀ ਸਮਝਦੇ ਨੇ, ਕਿਉਂਕਿ ਇੱਕ ਧਰਮ ਯੁੱਧ ਚੱਲ ਰਿਹਾ ਹੈ। ਇੱਕ ਉਹ ਹੈ ਜਿਹੜੇ ਗੁਰੂ ਨੂੰ ਸਮਰਪਿਤ ਨੇ, ਦੂਸਰੇ ਨੂੰ ਜਿਹੜੇ ਗੁਰੂ ਨਾਲ ਪਿੱਠ ਕਰਕੇ ਬੈਠ ਗਏ। ਤੇ ਸਿੱਖ ਵਾਸਤੇ ਅਕਾਲ ਤਖਤ ਸਾਹਿਬ ਪਹਿਲ ਹੈ, ਜੋ ਉੱਥੋਂ ਆਦੇਸ਼ ਆਇਆ ਉਹਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਨਵੀਂ ਲੀਡਰਸ਼ਿਪ ਪੈਦਾ ਕਰਨ ਵਾਸਤੇ ਅਸੀਂ ਮੀਟਿੰਗ ਰੱਖੀ ਹੈ ਤੇ ਉਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਪੰਥ ਦੀ ਵੱਡੀ ਸ਼ਖਸੀਅਤ ਸਾਡੀ ਵੱਡੀ ਛੋਟੀ ਭੈਣ ਬੀਬੀ ਸਤਵੰਤ ਕੌਰ ਜੀ, ਸੁਪੁੱਤਰੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਔਰ ਜਥੇਦਾਰ ਇਕਬਾਲ ਸਿੰਘ ਜੀ ਝੂੰਦਾਂ ਉਹ ਪਹੁੰਚ ਰਹੇ ਨੇ ਤੇ ਸਾਡੀ ਹਲਕੇ ਦੀ ਇਹ ਮੀਟਿੰਗ ਹੈ। ਤੇ ਜਿਸ ਤਰ੍ਹਾਂ ਤੁਸੀਂ ਵੱਡਾ ਹੰਗਾਰਾ ਸੰਗਤ ਦੇ ਰਹੀ ਹੈ, ਗੁਰੂ ਕਿਰਪਾ ਕਰੇ ਹਰ ਵਿਅਕਤੀ ਮਹਿਸੂਸ ਕਰਦਾ ਵੀ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ, ਇਹ ਬਚਣੀ ਚਾਹੀਦੀ ਹੈ। ਜੇ ਸ਼੍ਰੋਮਣੀ ਅਕਾਲੀ ਦਲ ਤਕੜਾ ਤਾਂ ਪੰਥ ਤੇ ਪੰਜਾਬ ਬਚੂਗਾ।
ਕਿੰਨੀ ਕੁ ਭਰਤੀ ਹੁਣ ਤੱਕ ਹੋ ਚੁੱਕੀ ਹੈ ਜੀ?
ਇਹ ਤਾਂ ਜੀ ਉਹ ਦੱਸ ਸਕਦੇ ਨੇ, ਸਾਡੇ ਹਲਕੇ ਦੇ ਵਿੱਚ ਉਹਦੇ ਸ਼ੁਰੂਆਤ ਹੋਣੀ ਹੈ ਤੇ ਜਿਹੜੀ ਸਾਡੀ ਭਰਤੀ ਸਹੀ ਹੋਊਗੀ, ਅਸੀਂ ਗਿਣਤੀ 'ਚ ਨਹੀਂ ਪੈਣਾ, ਅਸੀਂ ਕੁਆਲਿਟੀ ਨਹੀਂ ਕੁਆਂਟੀਟੀ ਨਹੀਂ ਵੇਖਣੀ, ਕੁਆਲਿਟੀ ਪੈਦਾ ਕਰਨੀ ਹੈ। ਸਾਡੀ ਕੋਸ਼ਿਸ਼, ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਹਰ ਘਰ ਵਿੱਚ ਜਾ ਕੇ ਆਧਾਰ ਕਾਰਡ ਨੰਬਰ ਪਾ ਕੇ, ਫੋਨ ਨੰਬਰ ਪਾ ਕੇ, ਸਾਈਨ ਕਰਾ ਕੇ ਸਹੀ ਭਰਤੀ ਕੀਤੀ ਜਾਵੇ।
ਮਜੀਠੀਆ ਸਵਾਲ ਕਰ ਰਹੇ ਨੇ ਬਾਰ-ਬਾਰ ਵੀ ਪ੍ਰਧਾਨ ਵੀ ਛੱਡ ਗਿਆ, ਚੇਅਰਮੈਨ ਵੀ ਛੱਡ ਗਿਆ, ਵੀ 5 ਮੈਂਬਰ ਰਹਿ ਗਏ, 7 ਮੈਂਬਰ ਹੀ ਸੀ।
ਇਹ ਤਾਂ ਜੀ ਉਹ ਦੱਸ ਸਕਦੇ ਨੇ, ਪਰ ਸਿੱਖ ਵਾਸਤੇ ਜੋ ਹੁਕਮ ਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਉਹ ਸੁਪਰੀਮ ਹੁੰਦਾ ਹੈ। ਜਿਹੜੇ ਛੱਡ ਗਏ ਉਹ ਦੱਸ ਸਕਦੇ ਨੇ, ਪਰ ਘੱਟੋ ਘੱਟ ਜਿਹੜੇ 5 ਮੈਂਬਰ ਖੜੇ ਨੇ, ਸੰਗਤ ਦਾ ਇੱਕ ਸਵਾਲ ਤੇ ਜਵਾਬ ਹੁੰਦਾ ਹੈ। ਉਹ ਕਹਿੰਦੇ 3 ਕਰੋੜ ਸਿੱਖਾਂ ਦੇ ਵਿੱਚੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ 7 ਮੈਂਬਰ ਚੁਣੇ ਸੀ, ਦੋ ਪਿੱਠ ਦੇ ਗਏ, ਪਰ ਪੰਜ ਗੁਰੂ ਦੇ ਪਿਆਰੇ ਖੜੇ ਨੇ ਜਿਹੜੇ ਸਿਧਾਂਤ ਨੂੰ ਸਮਰਪਿਤ ਨੇ, ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਨੇ, ਤੇ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਵਾਸਤੇ ਸੁਪਰੀਮ ਹੈ।
ਕਿੰਨਾ ਕੁ ਇਕੱਠ ਹੋ ਸਕਣ ਦੀ ਉਮੀਦ ਹੈ?
ਇਹਦਾ ਦੇਖੋ, ਅੱਜ ਅਸੀਂ ਸਵੇਰੀ ਫੈਸਲਾ ਕਰਿਆ ਸੀ ਮੀਟਿੰਗ ਕਰਨ ਦਾ, ਤੇ ਤੁਸੀਂ ਸੰਗਤ ਦਾ ਉਤਸ਼ਾਹ ਵੇਖ ਲਓ, ਰਿਕਾਰਡ ਤੋੜ ਇਕੱਠ। ਇਹ ਇਕੱਠ ਸਾਡੇ ਕਰਕੇ ਨਹੀਂ ਹੋਣਾ, ਇਹ ਸੰਗਤ ਦਾ ਅਕਾਲੀ ਦਲ ਨਾਲ ਪਿਆਰ ਹੈ। ਸੰਗਤ ਚਾਹੁੰਦੀ ਹੈ ਜਥੇਬੰਦੀ ਬਚੇ, ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ, ਸਿੰਘ ਸਾਹਿਬਾਨ ਦਾ ਮਾਣ ਸਤਿਕਾਰ ਬਹਾਲ ਹੋਵੇ, ਸਿਧਾਂਤ ਬਚਣ। ਇਸ ਕਰਕੇ ਬਹੁਤ ਵੱਡੀ ਗਿਣਤੀ ਵਿੱਚ ਪੰਥ ਨੂੰ ਪਿਆਰ ਕਰਨ ਵਾਲੇ ਉੱਥੇ ਪਹੁੰਚਣ।
ਮੀਟਿੰਗ ਚ ਆਏ ਹੋ ਅੱਜ, ਪੰਜ ਮੈਂਬਰੀ ਕਮੇਟੀ ਵੱਲੋਂ ਜਲਦੀ ਮੱਲੇਵਾਲ ਮੀਟਿੰਗ ਰੱਖੀ ਜਾ ਰਹੀ ਹੈ, ਉਸ ਸੰਬੰਧੀ ਤਿਆਰੀਆਂ ਹੋ ਰਹੀਆਂ ਨੇ।
ਹਾਂਜੀ, ਮੈਂ ਦੇਖਿਆ ਜਿਵੇਂ ਜਿਹੜੀ 22 ਤਰੀਕ ਨੂੰ ਮਈ ਨੂੰ ਮੀਟਿੰਗ ਰੱਖਿਆ ਮੱਲੇਵਾਲ, ਅਸੀਂ ਚਾਹੁੰਦੇ ਉੱਥੇ ਵੱਧ ਤੋਂ ਵੱਧ ਇਕੱਠ ਹੋਊਗਾ। ਝੁੰਦਾ ਜੀ ਨੇ ਆਉਣਾ ਉੱਥੇ, ਬੀਬੀ ਸਤਵੰਤ ਕੌਰ ਹੈ ਸਾਡੇ, ਉਹ ਉੱਥੇ ਪਹੁੰਚ ਰਹੇ ਨੇ। ਉੱਥੇ ਜਿਹੜੀ ਭਰਤੀ ਆਪਣੇ ਇੱਥੇ ਜ਼ਿਲ੍ਹੇ ਦੀ ਭਰਤੀ ਸ਼ੁਰੂ ਹੋਊਗੀ, ਉੱਥੋਂ ਉਹਦੀ ਸ਼ੁਰੂਆਤ ਕੀਤੀ ਜਾਊਗੀ। ਤੇ ਮੈਂ ਜਿਹੜਾ ਹਿਸਾਬ ਲਾ ਰਿਹਾ, ਆਉਣ ਵਾਲਾ ਜਿਹੜਾ ਟਾਈਮ ਹੈ 2027 ਚ ਅਕਾਲੀ ਦਲ ਦੀ ਸਰਕਾਰ ਬਣੂਗੀ। ਇਹ ਮੇਰਾ
ਕਿੰਨੀ ਕੁ ਦੇਰ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਹੋ?
ਮੈਂ ਸਨ 85 ਤੋਂ ਰਾਜਾ ਸਾਹਿਬ ਨਾਲ ਲੱਗਿਆ ਸੀਗਾ। ਹੁਣ ਸਾਹਿਬ ਰਖੜਾ ਸਾਹਿਬ ਨਾਲ ਮੈਂ, ਮੇਰੇ ਕਲਾਸ ਵਾਲੇ ਵੀ ਨੇ, ਮੈਂ ਉਹਨਾਂ ਨਾਲ ਚੱਲ ਰਿਹਾ ਜਦੋਂ ਜਿੱਧਰ ਕਹਿਣ।
ਜਿਹੜੇ ਅਕਾਲੀ ਦਲ ਦੀ ਸਰਕਾਰ ਬਣੂਗੀ?
ਅਕਾਲੀ ਦਲ ਦੇਖੋ, ਜਿਹੜਾ ਇਹ ਹੈਗਾ ਸਾਡਾ ਨਵਾਂ ਜਿਹੜਾ ਅਕਾਲ ਤਖਤ ਤੋਂ ਹੁਣ ਪੰਜ ਮੈਂਬਰੀ ਕਮੇਟੀ ਬਣਾ ਕੇ ਅਕਾਲੀ ਦਲ ਸ਼ੁਰੂ ਹੋਇਆ ਸਾਡਾ ਇਹ, ਅਸੀਂ ਇਹਨਾਂ ਦੇ ਨਾਲ ਬਸ ਚੱਲਾਂਗੇ। ਅਕਾਲ ਤਖਤ ਦਾ ਜਿਹੜਾ ਹੈ ਅਸੀਂ ਇਹਦਾ ਹੁਕਮ ਮੰਨਾਂਗੇ ਸਾਰੇ ਬੰਦੇ। ਮੈਂ ਬਾਕੀਆਂ ਨੂੰ ਵੀ ਇਹੀ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਅਕਾਲ ਤਖਤ ਜਿਹੜਾ ਹੈ ਆਪਣਾ, ਉਹਦਾ ਹੁਕਮ ਮੰਨਣਾ ਚਾਹੀਦਾ ਹੈ। ਜਿਹੜੇ ਕੋਈ ਪਿੱਠ ਦਿਖਾ ਕੇ ਬੰਦੇ ਅਕਾਲ ਤਖਤ ਨੂੰ, ਉਹਨਾਂ ਨੂੰ ਸਾਡੇ ਨਾਲ, ਅਸੀਂ ਉਹਨਾਂ ਨਾਲ ਨਹੀਂ ਚੱਲ ਸਕਦੇ।
ਇਸ ਤਰ੍ਹਾਂ ਦੇਖਦੇ ਹੋ ਤੁਸੀਂ ਟਕਸਾਲੀ ਆਗੂ ਸੀ ਤੇ ਹੁਣ ਤੁਹਾਨੂੰ ਕਿਉਂ ਛੱਡਣਾ ਪਿਆ ਅਕਾਲੀ ਦਲ?
ਹਾਂਜੀ,
ਅਕਾਲੀ ਦਲ ਇਹ ਛੱਡਣਾ ਪਿਆ ਜੀ, ਜਦੋਂ ਅਕਾਲੀ ਦਲ ਜਿਹੜੇ ਮੂਹਰੇ ਚੁਣੇ ਹੋਏ ਤੇ ਉਹੀ ਪੰਥ ਨੂੰ ਧੋਖਾ ਦੇਣ ਲੱਗੇ, ਫਿਰ ਉਸ ਕਰਕੇ ਸਾਨੂੰ ਅਕਾਲੀ ਦਲ ਛੱਡਣਾ ਪਿਆ।
ਕਿੰਨੇ ਟਾਈਮ ਤੋਂ ਸੀ?
ਨਹੀਂ, ਜਿਹੜੇ ਲੋਕ ਪਹਿਲਾਂ ਅਕਾਲੀ ਦਲ ਚ ਸੀ ਹੁਣ ਇੱਧਰ ਆ ਗਏ, ਉਦੋਂ ਕਿਉਂ ਨਹੀਂ ਬੋਲੇ ਉਹ ਵੀ ਹੁਣ ਅਕਾਲੀ ਦਲ ਉਦੋਂ ਮਾੜੇ ਕੰਮ ਕਰ ਰਿਹਾ ਸੀ?
ਹਾਂਜੀ, ਸਿਰਫ ਗੱਲ ਹੈ ਜੀ, ਉਹਨਾਂ ਤੇ ਉਸ ਟਾਈਮ ਦਾ ਦਬਦਬਾ ਸੀ।
ਹਾਂ,
ਹੁਣ ਸਿਰਫ ਅਕਾਲ ਤਖਤ ਦੇ ਹੁਕਮ ਦੇ ਮੁਤਾਬਕ ਉਹ ਪੂਰਾ ਇਹ ਚੀਜ਼ ਨੂੰ ਮੰਨ ਚੁੱਕੇ ਨੇ ਵੀ ਜਿਹੜਾ ਅਕਾਲ ਤਖਤ ਦਾ ਫੈਸਲਾ ਹੈ ਉਹ ਸਾਡੇ ਵਾਸਤੇ ਸਿਰ ਮੱਥੇ ਹੈ।
ਜੇ ਹੁਣ ਕੋਈ ਦਬਦਬਾ ਆ ਗਿਆ ਫੇਰ ਜੀ?
ਜੋ ਮਰਜ਼ੀ ਆ ਜਾ ਜੀ, ਅਕਾਲ ਤਖਤ ਸਾਹਿਬ ਨਾਲ ਖੜਾਂਗੇ, ਡਟੇ ਖੜੇ ਆ। ਆ ਪਹਿਰਾ ਵੀ ਮੈਂ ਕਹਿੰਦਾ ਰਿਕਾਰਡ ਤੋੜਿਆ, ਮੈਂ 26 ਕਾਪੀਆਂ ਇਕੱਲੇ ਨੇ ਭਰੀਆਂ ਤੀਆਂ। ਆ ਹੁਣ ਵੀ ਮੈਂ ਇਹ ਗੱਲ ਬਾਅਦ ਨਾਲ ਕਹਿਣਾ ਵੀ ਘੱਟੋ ਘੱਟ 25-30 ਕਾਪੀਆਂ ਮੈਂ ਇਕੱਲਾ ਪਿੰਡਾਂ ਤੋਂ ਭਰ ਕੇ ਲਿਆ।
ਕਿੰਨੇ ਟਾਈਮ ਤੋਂ ਤੁਸੀਂ ਅਕਾਲੀ ਦਲ 'ਚ ਸੀ ਪਹਿਲਾਂ?
ਮੇਰਾ ਖਿਆਲ ਹੈ ਜਦ ਦੇ ਜੰਮਿਆ, ਜਦ ਦੇ ਅਕਾਲੀ ਦਲ ਨਾਲ
ਟਕਸਾਲੀ ਪਰਿਵਾਰ ਹੋ, ਭਵਿੱਖ ਕਿਵੇਂ ਦੇਖਦੇ ਹੋ ਕੌਮ ਦਾ ਅੱਜ ਦੀ ਜਿਹੜਾ ਆਪਸ ਚ ਲੜਾਈ ਕਰਕੇ ਬਦਨਾਮੀ ਹੋ ਰਹੀ ਹੈ ਕੌਮ ਦੀ?
ਤੇ ਸਾਲੀ ਪਰ ਮੇਰੀ ਗੱਲ ਸੁਣ ਜੀ, ਬਦਨਾਮੀ ਉਹ ਕਰਾ ਰਹੇ ਨੇ ਜਿਹੜੇ ਅਕਾਲ ਤਖਤ ਤੋਂ ਬੇਮੁਖ ਹੋਏ ਨੇ। ਜੇ ਤੁਸੀਂ ਇਹ ਚੀਜ਼ ਨੂੰ ਚਾਹੁੰਦੇ ਹੋ, ਲੋਕ ਪੰਥ ਨਾਲ ਖੜੇ ਨੇ। ਫਰੀਦਕੋਟ ਤੇ ਆਪਣੇ ਖਡੂਰ ਸਾਹਿਬ ਦੀ ਇਲੈਕਸ਼ਨ ਲਾ ਲਓ, ਜੇ ਉਹ ਪੰਥ ਨਾਲ ਖੜੇ, ਪੰਥ ਉਹਨਾਂ ਨਾਲ ਖੜਾ ਸੀ ਤਾਂ ਦੋ ਸੀਟਾਂ ਝੋਲੀ 'ਚ ਪਾ ਕੇ ਦਿਖਾਤੀਆਂ ਉਹਨਾਂ ਨੇ।
ਤੁਸੀਂ ਟਕਸਾਲੀ ਅਕਾਲੀ ਆਗੂ ਹੋ, ਪੰਥ ਕਿਹਨੂੰ ਸਮਝਦੇ ਹੋ ਅੱਜ ਦੀ ਡੇਟ 'ਚ? ਲੋਕ ਭੰਬੜ ਭੂਸੇ 'ਚ ਨੇ ਵੀ ਪੰਥ ਕੌਣ ਹੈ?
ਅਸੀਂ ਤਾਂ ਪੰਥ ਉਹਨੂੰ ਸਮਝਦੇ ਜਿਹੜਾ ਵੀ ਅਕਾਲ ਤਖਤ ਸਾਹਿਬ ਨਾਲ ਖੜੇ ਨੇ।
ਓਕੇ, ਚਲੋ।
ਅੱਜ ਮਹਿਲ ਕਲਾਂ ਹਲਕੇ ਦੀ ਮੀਟਿੰਗ ਹੈ ਜਿਹੜੀ ਗੁਰਦੁਆਰਾ ਸਾਹਿਬ ਵਿਖੇ ਕੀਤੀ ਗਈ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਕਮੇਟੀ ਬਣਾਈ ਗਈ ਸੀ ਔਰ ਨਵੀਂ ਭਰਤੀ ਕਰਕੇ ਇੱਕ ਨਵੀਂ ਲੀਡਰਸ਼ਿਪ ਕੌਮ ਨੂੰ, ਪੰਜਾਬ ਨੂੰ, ਪੰਥ ਨੂੰ ਦੇਣ ਲਈ ਜੋ ਉਪਰਾਲਾ ਕੀਤਾ ਗਿਆ ਸੀ, ਉਸ ਦੇ ਤਹਿਤ ਅੱਜ ਸਾਰੇ ਹੀ ਸਤਿਕਾਰਯੋਗ ਸਾਡੇ ਲੀਡਰ ਸਾਹਿਬਾਨ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ, ਸਾਬਕਾ ਮੰਤਰੀ ਜੀ ਬਰਨਾਲਾ ਸਾਹਿਬ, ਇਲਾਕੇ ਦੇ ਚੇਅਰਮੈਨ ਸਾਹਿਬਾਨ, ਨੁਮਾਇੰਦਾ ਆਗੂ, ਵਰਕਰ ਸਾਹਿਬਾਨ ਸਾਰੇ ਵੱਡੀ ਗਿਣਤੀ ਵਿੱਚ ਇਕੱਤਰ ਹੋਏ ਨੇ ਔਰ ਉਹਨਾਂ ਨੇ ਵੱਡੀ ਗਿਣਤੀ ਜਿੱਥੇ ਭਰਤੀ ਮੁਹਿੰਮ ਨੂੰ ਹੁਲਾਰਾ ਮਿਲਿਆ, ਉੱਥੇ ਬਹੁਤ ਵੱਡੀ ਗਿਣਤੀ ਵਿੱਚ ਕਾਪੀਆਂ ਲੈ ਕੇ ਭਰਤੀ ਆ ਜਿਹੜੀ ਸ਼ੁਰੂ ਕੀਤੀ ਗਈ ਹੈ। ਸੋ ਇਸ ਦਾ ਮਨੋਰਥ ਹੈ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਔਰ ਪੁਨਰ ਸੁਰਜੀਤ ਕਰਕੇ ਇੱਕ ਨਵੀਂ ਦਿੱਖ ਔਰ ਨਵੀਂ ਲੀਡਰਸ਼ਿਪ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਦੇਣਾ। ਉਸ ਭਾਵਨਾ ਨਾਲ ਸੰਗਤ ਨੂੰ ਜਾਗਰੂਕ ਕਰਨ ਲਈ ਮਹਿਲ ਕਲਾਂ ਹਲਕੇ ਦੀ ਮੀਟਿੰਗ ਰੱਖੀ ਗਈ ਸੀ ਔਰ 25 ਤਾਰੀਖ ਨੂੰ ਭਦੌੜ ਹਲਕੇ ਦੀ ਮੀਟਿੰਗ ਅਸੀਂ ਸਾਰਿਆਂ ਨੇ ਰਾਏ ਕਰਕੇ ਤੈਅ ਕੀਤੀ ਹੈ। ਇਸ ਤਰ੍ਹਾਂ ਬਰਨਾਲੇ ਦੀ ਕਰਾਂਗੇ, ਫਿਰ ਉਸ ਤੋਂ ਬਾਅਦ ਸਮੁੱਚੇ ਬਰਨਾਲਾ ਜ਼ਿਲ੍ਹੇ ਦਾ ਇੱਕ ਵੱਡਾ ਇਕੱਠ ਕਰਕੇ ਇਹ ਜਿਹੜਾ ਭਰਤੀ ਮੁਹਿੰਮ ਨੂੰ ਹੁਲਾਰਾ ਦਿੱਤਾ ਜਾਏਗਾ। ਉਹ ਕੀ ਹੈ, ਕਿਉਂਕਿ ਪੰਜਾਬ ਦੀ ਜਮਾਤ ਹੀ ਇੱਕ ਹੈ ਜਿਹੜੀ ਸਹੀ ਮਾਇਨਿਆਂ ਵਿੱਚ ਪੰਥ ਔਰ ਪੰਜਾਬ ਦੀ ਔਰ ਘੱਟ ਗਿਣਤੀਆਂ ਦੀ ਨੁਮਾਇੰਦਗੀ ਕਰਦੀ ਹੈ। ਸੋ ਇਹ ਤਾਂ ਇੱਕ ਲਹਿਰ ਸੀ ਜਿਹੜਾ ਲੋਕਾਂ ਦੇ ਮਨ 'ਚ ਇੱਕ ਸੀ ਵੀ ਚਲੋ ਅਸੀਂ ਬਦਲਾਅ ਕਰਕੇ ਦੇਖਣਾ, ਉਸ ਬਦਲਾਅ ਦੀ ਲਹਿਰ 'ਚ ਇਹਨਾਂ ਨੂੰ ਵੋਟਾਂ ਪੈ ਗਈਆਂ। ਪਰ ਅੱਜ ਹੋ ਕੀ ਰਿਹਾ ਆਪਣੇ ਸਾਰਿਆਂ ਦੇ ਸਾਹਮਣੇ ਆ। ਨਸ਼ਿਆਂ ਦੇ ਸੈਮੀਨਾਰ ਕਰਵਾਏ ਜਾ ਰਹੇ ਨੇ, ਤੁਸੀਂ ਦੇਖਿਆ, ਤੁਸੀਂ ਵੀ ਅਟੈਂਡ ਕਰਕੇ ਆਏ ਹੋਵੋਗੇ ਆ ਪੈਲਸਾਂ 'ਚ, ਤੇ ਨਸ਼ਿਆਂ ਨਾਲ 20 ਬੰਦੇ ਮਰ ਗਏ ਇੱਕ ਜਗ੍ਹਾ ਤੇ। ਤੇ ਕਿਸੇ ਗਰੀਬਾਂ ਦੇ, ਛੋਟੇ ਛੋਟੇ ਲੋਕਾਂ ਦੇ, ਨਿੱਕਾ ਮੋਟਾ ਜਿਹੜਾ ਕੋਈ ਖਾਂਦਾ ਜਾਂ ਕੋਈ ਧੰਦਾ ਕਰਦਾ, ਉਹਦੇ ਘਰ ਢਾਏ ਜਾ ਰਹੇ ਨੇ। ਔਰ ਜਿਹੜੇ ਵੱਡੇ ਵੱਡੇ ਮਗਰਮੱਛ ਨੇ ਜਿਨ੍ਹਾਂ ਨੇ ਇਹ ਨਸ਼ਿਆਂ ਦਾ ਧੰਦਾ ਪੰਜਾਬ ਵਿੱਚ ਪ੍ਰਫੁੱਲਤ ਕੀਤਾ, ਉਹਨਾਂ ਨੂੰ ਸਰਪ੍ਰਸਤੀ ਦਿੱਤੀ ਜਾ ਰਹੀ ਹੈ। ਛੋਟਾ ਅਫਸਰ ਕੋਈ ਨਿੱਕੇ ਮੋਟੇ ਮੁਲਾਜ਼ਮ ਤੇ ਗਾਜ ਸਿੱਟ ਕੇ ਉਹਦੇ ਤੇ ਐਕਸ਼ਨ ਲਿਆ ਜਾ ਰਿਹਾ, ਕਿਸੇ ਵੱਡੇ ਅਫਸਰ ਤੇ, ਕਿਸੇ ਵੱਡੇ ਲੀਡਰ ਤੇ, ਜਿਨ੍ਹਾਂ ਦੀ ਸਰਪ੍ਰਸਤੀ 'ਚੋਂ ਫੈਕਟਰੀਆਂ ਚੱਲ ਰਹੀਆਂ ਸੀ, ਉਹਨਾਂ ਤੇ ਕਿਸੇ ਤੇ ਕਾਰਵਾਈ ਨਹੀਂ ਹੈ। ਸੋ ਨਿਰੋਲ ਡਰਾਮੇ ਦੀ ਇਹ ਸਰਕਾਰ ਆ, ਡਰਾਮੇ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਔਰ ਇਹ ਲੋਕ ਅੱਜ ਮਹਿਸੂਸ ਕਰਦੇ ਨੇ ਕਿ ਜਿੱਡਾ ਡਰਾਮੇਬਾਜ਼ ਸਰਕਾਰ ਔਰ ਮੁੱਖ ਮੰਤਰੀ ਸਾਨੂੰ ਇਹ ਮਿਲਿਆ, ਤਾਂ ਲੋਕਾਂ ਦੇ ਮਨ ਵਿੱਚ ਬੜਾ ਗੁੱਸਾ ਵੀ ਹੈ ਔਰ ਪਛਤਾਵਾ ਵੀ ਹੈ, ਔਰ ਉਹਦਾ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਖਮਿਆਜਾ ਭੁਗਤਣਾ ਪਏਗਾ। ਔਰ ਲੋਕ ਅੱਜ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਦੇ ਨੇ। ਠੀਕ ਹੈ, ਅਕਾਲੀ ਦਲ ਦੀ ਲੀਡਰਸ਼ਿਪ ਨੇ ਗਲਤੀਆਂ ਕੀਤੀਆਂ ਜਿਹਦੇ ਕਰਕੇ ਲੋਕਾਂ 'ਚ ਨਿਰਾਸ਼ਤਾ ਆਈ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਹਮੇਸ਼ਾ ਯਾਦ ਕਰਦੇ ਨੇ। ਔਰ ਸਾਨੂੰ ਪੂਰਨ ਰੂਪ ਵਿੱਚ ਆਸ ਹੈ ਕਿ ਦੁਬਾਰਾ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੂਗੀ ਤਾਂ ਲੋਕ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਔਰ ਲੋਕ ਉਮੀਦਾਂ ਨੇ ਜੋ ਆਸਾਂ ਔਰ ਉਮੀਦਾਂ ਵੱਡੇ ਰੂਪ 'ਚ ਪੰਜਾਬੀਆਂ ਦੀਆਂ ਅਕਾਲੀ ਦਲ ਤੋਂ ਵੀ ਪੂਰੀਆਂ ਹੋਣਗੀਆਂ।
ਸਰ, ਕਿੰਨੀ
ਭਰਤੀ ਤਕਰੀਬਨ 27 ਲੱਖ ਦੀਆਂ ਕਾਪੀਆਂ ਮੁੜੀਆਂ ਨੇ ਔਰ ਆਉਣ ਵਾਲੇ ਸਮੇਂ 'ਚ ਅਸੀਂ ਜਲਦੀ ਕੋਸ਼ਿਸ਼ ਕਰਕੇ ਉਹ ਸਾਰੀ ਭਰਤੀ ਹੈ ਜਿਹੜੀ ਵਾਪਸ ਲੈ ਰਹੇ ਹਾਂ।
ਕੀ ਲੱਗਦਾ ਜੀ, ਜਿਵੇਂ ਬਰਨਾਲਾ ਅਕਾਲੀ ਦਲ ਦਾ ਗੜ੍ਹ ਰਿਹਾ ਜੀ, ਵੀ ਇਸ ਵਾਰ ਜਿਹੜੀ ਭਰਤੀਆਂ ਹੋ ਰਹੀਆਂ, ਲੱਗਦਾ ਵੀ ਵੱਧ ਚੜ੍ਹ ਕੇ ਲੋਕ ਇੱਧਰ ਨੂੰ ਜੁੜਨਗੇ ਜੀ?
ਤੁਸੀਂ ਦੇਖ ਹੀ ਰਹੇ ਹੋ ਜੀ, ਤਕਰੀਬਨ ਮੇਰਾ ਖਿਆਲ ਹੈ 100-150 ਕਾਪੀ ਤਾਂ ਮੇਰਾ ਖਿਆਲ ਇੱਥੇ ਹੀ ਵੰਡੀ ਗਈ ਗੁਰਦੁਆਰਾ ਸਾਹਿਬ 'ਚ ਹੀ, ਪਹਿਲਾਂ ਵੀ ਗਈਆਂ ਹੋਈਆਂ ਸੀ। ਸੋ ਉਤਸ਼ਾਹ ਤਾਂ ਹੈਗਾ ਹੀ ਆ। ਉਤਸ਼ਾਹ ਜਿਹੜਾ ਸੋ ਸਾਡੇ ਤੇ ਤਾਂ ਗੁਰੂ ਮਹਾਰਾਜ ਇੰਨੀ ਕਿਰਪਾ ਰੱਖੀ ਹੈ ਵੀ ਅਸੀਂ ਸਹੀ ਪਾਸੇ ਖੜ੍ਹੇ ਹਾਂ। ਉਤਸ਼ਾਹ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਕਰਕੇ ਹੈ ਔਰ ਸੰਗਤ ਇਹ ਚਾਹੁੰਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ, ਸਰਵਉੱਚਤਾ ਨੂੰ ਕਿਸੇ ਵੀ ਰੂਪ 'ਚ ਢਾਹ ਨਹੀਂ ਲੱਗਣੀ ਚਾਹੀਦੀ ਔਰ ਅਸੀਂ ਜਿਹੜੇ ਲੋਕ ਢਾਹ ਲਾਉਣ ਦਾ ਯਤਨ ਕਰ ਰਹੇ ਨੇ ਉਹਨਾਂ ਨੂੰ ਸਬਕ ਸਿਖਾਉਣਾ, ਇਸ ਭਾਵਨਾ ਨਾਲ ਸੰਗਤ ਹੈ ਜਿਹੜੀ ਉਹ ਸਹਿਯੋਗ ਦੇ ਰਹੀ ਹੈ।